ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸ਼ਰਟ ਕਟਿੰਗ ਕਰ ਰਹੇ ਹਾਂ ਜੀ ਲਾਈਨਿੰਗ ਵਾਲੀ। ਇਹਦੀ ਪਹਿਲਾਂ ਆਪਾਂ ਲਾਈਨਿੰਗ ਕਟਿੰਗ ਕੀਤੀ ਹੈ ਤੇ ਇਹ ਕਰੇਵ ਦੀ ਸ਼ਰਟ ਹੈ ਜੀ। ਇਸ ਤੇ ਆਪਾਂ ਨੇ ਪਾਈਪਿੰਗ ਲਾਉਣੀ ਹੈ। ਕਈ ਵਾਰੀ ਆਪਣੀ ਜਿਹੜੀ ਪਾਈਪਿੰਗ ਹੈ ਵੀ ਜਦੋਂ ਆਪਾਂ ਲਾਉਂਦੇ ਹਾਂ, ਜਿਵੇਂ ਇਹ ਕਰੇਵ ਵਗੈਰਾ ਦਾ ਕੱਪੜਾ ਹੁੰਦਾ ਨਾ, ਇਹ ਬਾਅਦ ਵਿੱਚ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਥੋੜ੍ਹੀ ਜਿਹੀ ਖਿੱਚ ਜਿਹੀ ਮਾਰਨ ਲੱਗ ਜਾਂਦਾ ਗਾ ਚਾਕਾਂ ਕੋਲੋਂ। ਆਪਾਂ ਅੱਜ ਉਹਦਾ ਹੱਲ ਤੁਹਾਨੂੰ ਦੱਸਾਂਗੇ ਜੀ। ਅਤੇ ਇਹਦਾ ਨਾਪ ਹੈ ਜੀ ਸਾਢੇ ਤੇਈ ਬਾਈ ਪੱਚੀ ਦੀ ਫਿਟਿੰਗ ਹੈ ਇਹਦੀ। ਹਿੱਪ ਪੱਚੀ ਇੰਚ ਹੈ ਜੀ, ਕਮਰ ਬਾਈ ਹੈ ਅਤੇ ਉੱਪਰੋਂ ਇਹਦੀ ਫਿਟਿੰਗ ਹੈ ਜੀ ਸਾਢੇ ਤੇਈ ਅਤੇ ਘੇਰਾ ਇਹਦਾ ਚੌਵੀ ਰੱਖਣਾ ਆਪਾਂ ਨੇ। ਉਸ ਹਿਸਾਬ ਨਾਲ ਤੁਸੀਂ ਇਹ ਨਾਪ ਬਾਰੇ ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ। ਅਤੇ ਇਹਦਾ ਜਿਹੜਾ ਆਪਾਂ ਨੇ ਰੱਖਣੇ ਨੇ ਜੀ ਚਾਕ, ਇਹ ਥੋੜ੍ਹੇ ਜਿਹੇ ਛੋਟੇ ਰੱਖਣੇ ਨੇ ਵੀ ਜਿਵੇਂ ਆਪਾਂ ਸਾਈਡ ਸਿਲਾਈ ਕਹਿ ਦਿੰਦੇ ਹਾਂ, ਇਹਦੀ ਆਪਾਂ ਸਤਾਰਾਂ 'ਤੇ ਰੱਖਾਂਗੇ ਜੀ। ਇਹਦਾ ਤੀਰਾ ਆਪਾਂ ਰੱਖਣਾ ਗਾ ਬਾਰਾਂ ਇੰਚ। ਆਪਾਂ ਛੇ 'ਤੇ ਨਿਸ਼ਾਨ ਲਾਇਆ ਅਤੇ ਮੋਢੇ ਦਾ ਆਪਾਂ ਸੱਤ ਇੰਚ ਰੱਖਿਆ ਜੀ ਮੋਢਾ। ਇਹਦੀ ਜਿਵੇਂ ਸਾਢੇ ਚੁਤਾਲੀ ਇੰਚ ਲੈਂਥ ਸੀ ਜੀ, ਇਹਦੇ ਵਿੱਚ ਆਪਾਂ ਨੇ ਉੱਨੀ ਇੰਚ ਚਾਕ ਰੱਖਣੇ ਸੀ। ਇਹਦੀ ਆਪਾਂ ਉੱਪਰੋਂ ਲਗਭਗ ਸਾਢੇ ਚੌਵੀ ਇੰਚ ਆਪਾਂ ਨੇ ਜਿਹੜਾ ਹੈਗਾ ਰੱਖਣਾ ਗਾ ਸਾਈਡ 'ਤੇ ਜਿਹੜੀ ਚਾਕਾਂ ਦੇ ਨਿਸ਼ਾਨ ਲਾਉਣੇ ਨੇ। ਇਹਨਾਂ ਦੇ ਜਿਹੜੀ ਸਾਈਡ ਸਿਲਾਈ ਹੈ ਜੀ ਉਹ ਸੋਲਾਂ ਸਤਾਰਾਂ ਇੰਚ ਬਣਦੀ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਜਿਹੜਾ ਇਹਨਾਂ ਦਾ ਕੱਦ ਹੈ ਥੋੜ੍ਹਾ ਜਿਹਾ ਲੰਬਾ ਗਾ। ਆਪਾਂ ਨੋਰਮਲ ਸਾਈਡ ਸਿਲਾਈ ਜੀ ਪੰਦਰਾਂ ਰੱਖ ਸਕਦੇ ਹਾਂ। ਪੰਦਰਾਂ ਇੰਚ ਤੋਂ ਆਪਣੀ ਜਿਹੜੀ ਸਾ ਨੋਰਮਲ ਸਾਈਜ਼ ਦੀ ਜਿਹੜੀ ਸਾਈਡ ਸਿਲਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ। ਇਹਦੀਆਂ ਜਿਹੜੀਆਂ ਪਲੇਟਾਂ ਨੇ ਆਪਾਂ ਬਾਰਾਂ 'ਤੇ ਪਾਉਣੀਆਂ ਨੇ, ਸਾਢੇ ਬਾਰਾਂ ਇੰਚ 'ਤੇ ਨਿਸ਼ਾਨ ਲਾਏ ਨੇ ਜੀ ਮੈਂ। ਇਹ ਜਿਹੜਾ ਕਮਰ ਦਾ ਨਿਸ਼ਾਨ ਹੈ, ਇਹ ਪਲੇਟਾਂ ਤੋਂ ਜਿਵੇਂ ਤੁਸੀਂ ਸਾਢੇ ਜਿਵੇਂ ਆਪਾਂ ਸੱਤ ਇੰਚ ਦੀ ਪਲੇਟ ਲੰਬਾਈ ਰੱਖਦੇ ਹਾਂ, ਉਹਦੇ ਤੁਸੀਂ ਚਾਰ ਇੰਚ ਨੀਚੇ ਛੱਡ ਕੇ ਤਿੰਨ ਇੰਚ ਉੱਪਰ ਤੋਂ ਨਿਸ਼ਾਨ ਲਾ ਸਕਦੇ ਹੋ। ਜੇਕਰ ਤੁਹਾਨੂੰ ਐਵੇਂ ਆਈਡੀਆ ਨਾ ਆਵੇ ਤਾਂ ਇਹ ਵੀ ਤੁਸੀਂ ਕਰ ਸਕਦੇ ਹੋ ਜੀ। ਕਮਰ ਦਾ ਨਿਸ਼ਾਨ ਹਾਫ ਤੋਂ ਥੋੜ੍ਹਾ ਜਿਹਾ ਜਿਵੇਂ ਨੀਚੇ ਤੁਸੀਂ ਸੱਤ ਇੰਚ ਦਾ ਅੱਧ ਸਾਢੇ ਤਿੰਨ ਹੁੰਦਾ ਨਾ, ਤੁਸੀਂ ਤਿੰਨ ਇੰਚ ਤੇ ਉੱਪਰੋਂ ਤਿੰਨ ਇੰਚ ਅਤੇ ਨੀਚੋਂ ਚਾਰ ਇੰਚ 'ਤੇ ਕਮਰ ਦਾ ਨਿਸ਼ਾਨ ਲਾ ਸਕਦੇ ਹੋ। ਇੱਥੋਂ ਦੇਖੋ, ਆਪਾਂ ਸਿੰਪਲ ਤਰੀਕਾ ਤੁਹਾਨੂੰ ਦੱਸਿਆ ਸੀ ਜਿਹੜਾ ਵੀ ਆਪਾਂ ਜਿਹੜੀਆਂ ਟੇਢੀਆਂ ਸਿਲਾਈਆਂ ਨੇ ਉਹ ਕਮਰ ਤੋਂ ਥੋੜ੍ਹਾ ਜਿਹਾ ਅੱਧਾ ਇੰਚ ਉੱਪਰ ਰੱਖ ਕੇ ਅਤੇ ਜਿਹੜਾ ਮੋਢਾ ਗਾ ਮੋਢੇ ਤੋਂ ਆਪਾਂ ਅੱਧਾ ਇੰਚ ਪਿੱਛੇ ਹਟਾ ਕੇ, ਠੀਕ ਹੈ ਜੀ, ਇੱਥੋਂ ਆਪਾਂ ਨਿਸ਼ਾਨ ਲਾਉਣੇ ਨੇ, ਕਿਉਂਕਿ ਆਪਾਂ ਮੋਢੇ ਦੇ ਕੋਰਨਰ 'ਚੋਂ ਵੀ ਲਾ ਸਕਦੇ ਹਾਂ ਨਿਸ਼ਾਨ ਤਾਂ, ਪਰ ਜਿਹੜੀ ਇਹਨਾਂ ਦੀ ਫਿਟਿੰਗ ਹੈ ਉਹ ਜ਼ਿਆਦਾ ਆ ਗਈ, ਤੇਈ 'ਤੇ ਹੈਗੀ। ਜਦੋਂ ਆਪਾਂ ਤੇਈ 'ਤੇ ਨਿਸ਼ਾਨ ਇੱਥੇ ਜਾਂਦੀ ਹੈ, ਠੀਕ ਹੈ, ਸਾਢੇ ਗਿਆਰਾਂ ਤੋਂ ਉੱਪਰ ਫਿਟਿੰਗ ਹੋ ਜੂ ਨਾ, ਤੇਈ 'ਤੇ ਸਾਢੇ ਤੇਈ ਇੰਚ ਫਿਟਿੰਗ ਹੈ ਇਹਨਾਂ ਦੀ, ਹੈ ਨਾ, ਪੌਣੇ ਬਾਰਾਂ 'ਤੇ ਨਿਸ਼ਾਨ ਵਗ ਗਿਆ, ਫਿਰ ਇਹ ਪਲੇਟ ਹੈ ਜਿਹੜੀ ਜ਼ਿਆਦਾ ਦੂਰ ਜਾਊਗੀ, ਜਿਹੜੀ ਟੇਢੀ ਪਲੇਟ ਹੈ। ਇਸ ਕਰਕੇ ਮੈਂ ਇੱਥੇ ਰੱਖਦੀ ਹਾਂ ਜੀ ਥੋੜ੍ਹੀ ਜਿਹੀ।
ਇਹ ਦੇਸੀ ਤਰੀਕਾ ਜੀ। ਜੇਕਰ ਹੁਣ ਮੈਂ ਤੁਹਾਨੂੰ ਸੂਤ ਦੇ ਹਿਸਾਬ ਨਾਲ ਦੋ ਸੂਤ ਨੀਚੇ ਰੱਖ ਲਿਓ, ਤਿੰਨ, ਤਾਂ ਉਹ ਆਪਾਂ ਨੂੰ ਸਮਝ ਨਹੀਂ ਆਊਗਾ ਵੀ ਕਿਹੜੇ ਤਰੀਕੇ ਨਾਲ ਦੱਸ ਰਿਹਾ। ਮੈਂ ਤੁਹਾਨੂੰ ਬਿਲਕੁਲ ਦੇਸੀ ਅਤੇ ਆਮ ਜਿਵੇਂ ਆਪਣੀਆਂ ਪਹਿਲਾਂ ਮੰਮੀਆਂ ਕਟਿੰਗ ਕਰਦੀਆਂ ਸੀ, ਉਸ ਤਰੀਕੇ ਨਾਲ ਦੱਸ ਰਹੀ ਹਾਂ। ਥੋੜ੍ਹਾ ਜਿਹਾ ਕੁਛ ਨਵਾਂ ਐਡ ਕੀਤਾ ਇਹਦੇ ਵਿੱਚ ਆਪਾਂ ਨੇ। ਇਹ ਮਿਕਸਿੰਗ ਹੋ ਗਈ ਜੀ ਨਵੇਂ ਪੁਰਾਣੀ ਕਟਿੰਗ ਦੀ। ਆਪਾਂ ਲਾਈਨਿੰਗ ਕੱਟ ਲੈਣੀ ਹੈ ਜੀ। ਇਹਦੇ ਲਈ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਦੇ ਆਪਾਂ ਚਾਕਾਂ 'ਤੇ ਪਾਈਪਿੰਗ ਲਾਉਣੀ ਹੈ। ਆਪਾਂ ਨੂੰ ਦਿੱਕਤ ਆਉਂਦੀ ਹੈ ਜਦੋਂ ਪ੍ਰੈਸ ਕਰਦੇ ਹਾਂ, ਥੋੜ੍ਹੀ ਜਿਹੀ ਬਲ ਖਾ ਜਾਂਦੀ ਹੈ ਜਦੋਂ ਆਪਾਂ ਪਾਈਪਿੰਗ ਲਾਉਂਦੇ ਹਾਂ। ਥੋੜ੍ਹਾ ਬਹੁਤਾ ਕੱਪੜੇ ਦਾ ਉੱਨੀ ਇੱਕੀ ਦਾ ਜੀ ਵੱਧ ਘੱਟ ਆ ਗਿਆ ਕਿਤੋਂ, ਚਲੋ ਉੱਥੋਂ ਹੋ ਜਾਂਦਾ। ਬਾਕੀ ਕੋਟਨ ਦੇ ਕੱਪੜੇ 'ਤੇ ਤਾਂ ਨਹੀਂ ਹੁੰਦਾ, ਔਰਗੈਂਜਾ 'ਤੇ ਵੀ ਨਹੀਂ ਹੁੰਦਾ, ਵੀ ਜਿਹੜਾ ਇਹ ਕਰੇਬ ਹੁੰਦੀ ਹੈ ਇਹ 'ਤੇ ਥੋੜ੍ਹੀ ਬਹੁਤੀ ਦਿੱਕਤ ਆ ਜਾਂਦੀ ਹੈਗੀ ਜੀ। ਆਪਾਂ ਇਹਦੇ ਸੈਂਟਰ 'ਚ ਜਿਹੜੀ ਪੈਰ ਪੈਰ ਦੀ ਸਿਲਾਈ ਲਾਈ ਹੈ, ਇਹ ਆਪਾਂ ਮੋਢੇ ਦੇ ਨਿਸ਼ਾਨ ਲਾ ਲਏ ਨੇ ਜੀ ਬੈਕ ਫਰੰਟ ਦੇ, ਤੁਸੀਂ ਦੇਖ ਸਕਦੇ ਹੋ। ਇਹ ਸਿਲਾਈ ਲਾਉਣ ਨਾਲ ਜੀ ਜਿਹੜਾ ਆਪਣਾ ਥੋੜ੍ਹਾ ਬਹੁਤਾ ਕੱਪੜਾ ਆਪਾਂ ਕਹਿ ਦਿੰਦੇ ਹਾਂ ਖਿੱਚ ਮਾਰਨ ਲੱਗ ਜਾਂਦਾ, ਉਹ ਖਿੱਚ ਨਹੀਂ ਪਊਗੀ ਆਪਣੀ ਲਾਈਨਿੰਗ ਦੀ ਵੀ ਅੰਦਰੋਂ। ਲਾਈਨਿੰਗ ਕਦੇ ਵੀ ਜ਼ਿਆਦਾ ਟਾਈਟ ਨਹੀਂ ਲਾਉਣੀ ਚਾਹੀਦੀ, ਲਾਈਨਿੰਗ ਥੋੜ੍ਹੀ ਬਹੁਤੀ ਹਲਕੀ ਲੂਜ਼ ਹੋਵੇ, ਕੱਪੜਾ ਭਾਵੇਂ ਵੀ ਬਰਾਬਰ ਬਰਾਬਰ ਦੀ ਰੱਖੇ। ਜਿਵੇਂ ਹੁਣ ਆਪਾਂ ਸਲਵਾਰ ਦੇ ਵਿੱਚ ਵੀ ਲਾਈਨਿੰਗ ਕਈ ਵਾਰੀ ਆਪਣੀ ਘੱਟ ਹੁੰਦੀ ਹੈ ਹੈ ਨਾ, ਕੱਪੜਾ ਉੱਪਰੋਂ ਵੱਧ ਰੱਖਿਆ ਜਾਂਦਾ, ਉਹਦੇ ਵਿੱਚ ਉਹ ਜਿਹੜਾ ਕੱਪੜਾ ਉੱਪਰਲਾ ਹੁੰਦਾ ਉਹ ਨੀਚੇ ਲਾਈਨਿੰਗ ਖਿੱਚ ਪੈ ਮਾਰੀ ਜਾਂਦੀ ਹੈ, ਉੱਪਰੋਂ ਕੱਪੜੇ ਦੇ ਬੁਲਬੁਲੇ ਜਿਹੇ ਬਣੀ ਜਾਂਦੇ ਨੇ, ਇਸ ਕਰਕੇ ਉਹ ਚੀਜ਼ ਵੀ ਵਧੀਆ ਨਹੀਂ ਲੱਗਦੀ ਜੀ। ਕਟਿੰਗ ਦੇ ਵਿੱਚ ਇਹੀ ਚੀਜ਼ਾਂ ਦਾ ਧਿਆਨ ਹੈਗਾ ਆਪਣਾ। ਬਾਕੀ ਦੇਖੋ ਆਪਾਂ ਨੇ ਮੋਢੇ ਦੀ ਕਾਟ ਪਾ ਲਈ, ਫਰੰਟ ਦੀ ਕਾਟ ਮੈਂ ਪਾ ਲਈ। ਦੇਖੋ ਮੋ ਬੈਕ ਦੀ ਕਾ ਕਾਟ ਆਪਾਂ ਪਾ ਰਹੇ ਹਾਂ। ਪਹਿਲਾਂ ਮੈਂ ਉੱਪਰੋਂ ਉੱਪਰਲੇ ਪੱਲੇ ਦੇ ਵਿੱਚੋਂ ਫਰੰਟ ਦੀ ਕਾਟ ਪਾਈ ਹੈ, ਫਿਰ ਆਪਾਂ ਪਿੱਛੋਂ ਬੈਕ ਚੱਕ ਕੇ ਬੈਕ ਦੀ ਕਾਟ ਪਾਤੀ। ਇੱਥੋਂ ਆਪਾਂ ਜਿਹੜੀਆਂ ਟੇਢੀਆਂ ਪਲੋਈਆਂ ਹੁੰਦੀਆਂ ਨੇ ਉਹਨਾਂ ਦੇ ਕੱਟ ਲਾਤੇ ਜੀ, ਅਤੇ ਇੱਥੇ ਆਪਾਂ ਨਾਪ ਲਿਖ ਦੇਣਾ। ਮੈਂ ਨਾਪ ਪੈੱਨ ਨਾਲ ਲਿਖ ਦਿੰਦੀ ਹਾਂ, ਕਈ ਵਾਰੀ ਵੀ ਜਿਵੇਂ ਡਾਰਕ ਕੱਪੜਾ ਹੈ ਨਾ ਨਹੀਂ ਪਤਾ ਲੱਗਦਾ। ਇਹਦੇ ਆਪਾਂ ਜਿੰਨਾ ਕਮਰ ਆਪਣੀ ਚੈਸਟ ਆ, ਉੱਪਰੋਂ ਕਮਰ ਹੈ ਅਤੇ ਹਿੱਪ ਹੈ, ਉਨੀ ਆਪਾਂ ਲਿਖ ਦੇਣੀ ਹੈ ਵੀ ਕਿੰਨਾ ਇਹਦਾ ਨਾਪ ਹੈ। ਬਾਕੀ ਜਿਹੜੇ ਨਿਸ਼ਾਨ ਨੇ ਜੀ, ਇਹ ਆਪਾਂ ਜਿਹੜੀ ਲਾਈਨਿੰਗ ਆ ਉਸ 'ਤੇ ਲਗਾ ਰਹੇ ਆਂਗੇ। ਜੇਕਰ ਲਾਈਟ ਕੱਪੜਾ ਗਾ ਕੋਈ ਲਾਈਟ ਕਲਰ ਦਾ, ਉਹ 'ਤੇ ਤੁਸੀਂ ਪੈੱਨ ਨਾਲ ਨਿਸ਼ਾਨ ਨਾ ਲਾਓ, ਮਾਰਕਰ ਨਾਲ ਲਾਓ। ਇਹ ਡਾਰਕ ਹੈ ਜੀ, ਕਰੇਬ ਦਾ ਕੱਪੜਾ ਹੈਗਾ, ਇਹ 'ਤੇ ਆਪਾਂ ਦੇਖੋ ਪੈੱਨ ਨਾਲ ਹਲਕੇ ਹਲਕੇ ਨਿਸ਼ਾਨ ਲਾ ਰਹੇ ਆਂਗੇ। ਤੁਸੀਂ ਮਾਰਕਰ ਨਾਲ ਵੀ ਲਾ ਸਕਦੇ ਹੋ ਜੀ, ਪੈੱਨ ਨਾਲ ਆਪਾਂ ਨਾਪ ਵੀ ਗਲੇ ਦਾ ਵੀ ਲਿਖ ਦਿੰਦੇ ਹਾਂ, ਬੈਕ ਫਰੰਟ ਕਿੰਨਾ ਰੱਖਣਾ। ਇਹਦੇ ਨਾਲ ਆਪਾਂ ਨੂੰ ਬਿਲਕੁਲ ਸੌਖਾ ਹੋ ਜਾਂਦਾ ਗਾ ਜਦੋਂ ਆਪਾਂ ਸਿਲਾਈ ਕਰਦੇ ਹਾਂ, ਵਾਰ-ਵਾਰ ਬੁੱਕ ਨਹੀਂ ਚੱਕਣੀ ਪੈਂਦੀ। ਇਹ ਦੇਖੋ ਇਹ ਕਟਿੰਗ ਆਪਾਂ ਕਰ ਲਈ ਜੀ। ਮੈਂ ਦੇਖੋ ਇੱਥੇ ਚੌ ਚੌਕ ਨਾਲ ਡਾਰਕ ਕਰਤਾ ਸੀਗਾ ਜਿੱਥੋਂ ਸਿਲਾਈ ਮਾਰੀ ਹੋਈ ਹੈ ਮੇਰੀ। ਬਾਕੀ ਆਪਾਂ ਜੇਕਰ ਮੋਢੇ ਦਾ ਨਾਪ ਉਹ ਕਰੀਏ, ਜੇਕਰ ਜੇਕਰ ਰਾਊਂਡ ਘੁਮਾ ਕੇ ਤੁਸੀਂ ਇੰਚੀ ਟੇਪ ਨਾਪੋਗੇ ਤਾਂ ਆਪਣਾ ਮੋਢਾ ਬਹੁਤ ਦੂਰ ਤੱਕ ਜਾਊਗਾ। ਜੇਕਰ ਤੁਸੀਂ ਇਸ ਤਰ੍ਹਾਂ ਤਿਕੋਣ 'ਚ ਜਿਵੇਂ ਮੈਂ ਨਾਪਿਆ ਸੀ, ਇਹ ਇਸ ਤਰ੍ਹਾਂ ਰਾਊਂਡ ਘੁਮਾ ਕੇ ਨਾ ਨਾਪੋ ਜੀ ਮੋਢਾ ਕਦੇ ਵੀ, ਕਿਉਂਕਿ ਆਪਾਂ ਰਾਊਂਡ ਘੁਮਾ ਕੇ ਤਾਂ ਨਹੀਂ ਜਦੋਂ ਸ਼ੇਪ ਦਿੰਦੇ ਹਾਂ ਆਪਾਂ ਬਾਜੂ ਨੂੰ, ਉਦੋਂ ਰਾਊਂਡ ਘੁਮਾ ਕੇ ਨਹੀਂ ਨਾਪਦੇ। ਆਪਾਂ ਇਸ ਤਰ੍ਹਾਂ ਤਿਕੋਣ 'ਚ ਹੀ ਜਿਹੜਾ ਜਦੋਂ ਕਟਿੰਗ ਕਰਦੇ ਹਾਂ ਬਾਜੂ, ਉਹ ਨਾਪਦੇ ਹਾਂ। ਇਹਦੀ ਜਿਹੜੀ ਆਈਡੀਆ ਜੀ, ਦਸ ਦੇ ਕਰੀਬ ਇਹਦਾ ਮੋਢਾ ਜਿਹੜਾ ਜਾ ਰਿਹਾ ਗਾ, ਕਿਉਂਕਿ ਜਦੋਂ ਆਪਾਂ ਕਟਿੰਗ ਕਰ ਦਿੰਦੇ ਹਾਂ ਥੋੜ੍ਹਾ ਬਹੁਤਾ ਕੱਪੜਾ ਫੁੱਲ ਜਾਂਦਾ ਗਾ। ਆਪਾਂ ਦਸ ਇੰਚ ਦੇ ਹਿਸਾਬ ਨਾਲ ਆਪਣਾ ਮੋਢਾ ਜਿਹੜਾ ਇਹਦਾ ਕਟਿੰਗ ਕਰਾਂਗੇ ਜੀ। ਜੀ ਇਹ ਬਿਲਕੁਲ ਸੌਖਾ ਤਰੀਕਾ ਜੀ। ਜਿਵੇਂ ਹੁਣ ਇਹ ਭਾਰੀ ਨਾਪ ਸੀ, ਆਪਾਂ ਸੱਤ ਇੰਚ ਮੋਢਾ ਰੱਖਿਆ ਤਾਂ ਇਹਦਾ ਦਸ ਇੰਚ ਤੋਂ ਉੱਪਰ ਜਿਹੜਾ ਬਾਜੂ ਦਾ ਮੋਢਾ ਜਾਊਗਾ। ਅਤੇ ਇਹ ਆਪਾਂ ਹੁਣ ਸ਼ਰਟ ਦੀ ਕੱਪੜੇ ਦੀ ਨਾਲ ਕਟਿੰਗ ਕਰ ਲਾਂਗੇ ਜੀ। ਉੱਪਰ ਰੱਖਿਆ ਮੈਂ ਲਾਈਨਿੰਗ ਵਾਲਾ ਕੱਪੜਾ, ਨੀਚੇ ਸ਼ਰਟ ਦਾ ਕੱਪੜਾ। ਆਪਾਂ ਇਹਦੇ ਬਿਲਕੁਲ ਨਾਲ ਨਾਲ ਕਟਿੰਗ ਕਰ ਦਾਂਗੇ, ਪਰ ਇੱਕ ਗੱਲ ਦਾ ਧਿਆਨ ਰੱਖਾਂਗੇ, ਜਿਹੜੀ ਮੈਂ ਸਿਲਾਈ ਦਿਸ ਰਹੀ ਹੈ ਤੁਹਾਨੂੰ, ਇਹ ਇਹ ਵਿੱਚ ਨਹੀਂ ਨਾਪਾਂਗੇ ਆਪਾਂ। ਇਹ ਜਿੰਨੀ ਸਿਲਾਈ ਵੱਜੀ ਹੋਈ ਹੈ, ਇਹ ਕੱਪੜਾ ਤੁਸੀਂ ਬਾਹਰ ਛੱਡ ਦਿਓ ਜੀ ਲਾਈਨਿੰਗ ਦਾ। ਇਹਦੇ ਨਾਲ ਜਿਹੜੀ ਪਾਈਪਿੰਨ ਵਾਲੀ ਸ਼ਰਟ ਹੁੰਦੀ ਹੈ ਆਪਣੀ, ਉਹਦੇ ਵਿੱਚ ਖਿੱਚ ਨਹੀਂ ਪਊਗੀ ਤੁਹਾਨੂੰ ਘੇਰੇ ਤੋਂ। ਬਾਕੀ ਜਿਹੜੇ ਨਿਸ਼ਾਨ ਨੇ ਜੀ, ਉਹ ਤੁਹਾਨੂੰ ਮੈਂ ਦੱਸਤੇ ਪਹਿਲਾਂ ਵੀ, ਮੈਂ ਬਹੁਤ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਚੁੱਕੀ ਹਾਂ। ਮੈਨੂੰ ਉਮੀਦ ਹੈ ਜੀ ਵੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਊਗੀ। ਤੁਸੀਂ ਸਿਲਾਈ ਵੀ ਲਾ ਸਕਦੇ ਹੋ, ਨਹੀਂ ਸਿਲਾਈ ਲਾਉਣੀ ਤਾਂ ਤੁਸੀਂ ਮਾਰਕਰ ਨਾਲ ਨਿਸ਼ਾਨ ਲਾ ਕੇ ਇੰਨੀ ਜਗ੍ਹਾ ਛੱਡ ਕੇ ਨਾਪ ਲੈ ਸਕਦੇ ਹੋ। ਸਿਲਾਈ ਸਿਰਫ ਤੁਹਾਨੂੰ ਦਿਖਾਉਣ ਲਈ ਮੈਂ ਲਾਈ ਹੈ ਜੀ। ਇਹ ਦੇਖੋ ਤੁਸੀਂ, ਸ਼ਰਟ ਦਾ ਕੱਪੜਾ ਅੰਦਰ ਨੂੰ ਹੈ ਅਤੇ ਲਾਈਨਿੰਗ ਬਾਹਰ ਨੂੰ ਹੈ। ਐਵੇਂ ਰੱਖ ਕੇ ਤੁਸੀਂ ਕਟਿੰਗ ਕਰਦੇ ਹੋ, ਤੁਹਾਨੂੰ ਕੋਈ ਚੱਕਰ ਨਹੀਂ ਜੀ, ਕੋਈ ਆਪਣੀ ਝੋਲ ਨਹੀਂ ਪੈਂਦੀ, ਕੁਛ ਨਹੀਂ ਹੁੰਦਾ। ਬਸ ਆਪਣੀ, ਕਿਉਂਕਿ ਇੰਨਾ ਕੁ ਤਾਂ ਥੋੜ੍ਹਾ ਜਿਹਾ ਇਹ ਸਟ੍ਰੈਚੇਬਲ ਹੁੰਦੀ ਹੈ ਜਿਹੜੀ ਕਰੇਬ ਹੁੰਦੀ ਹੈ। ਬਿਲਕੁਲ ਪੂਰਾ ਪੂਰਾ ਸਹੀ ਆਊਗਾ ਜੀ ਆਪਣੀ ਜਿਹੜੀ ਸ਼ਰਟ ਦਾ ਨਾਪ ਹੈ। ਧੰਨਵਾਦ ਜੀ।